MLA ਪਠਾਨਮਾਜਰੇ ਦੀ ਬੀਤੀ ਸਵੇਰ ਪੁਲਿਸ ਅਧਿਕਾਰੀ ਦੇ ਮੁਤਾਬਕ ਗ੍ਰਿਫਤਾਰੀ ਹੋਈ, ਫਿਰ ਫਰਾਰੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਹੁਣ pathanmajra ਲਾਈਵ ਹੁੰਦੇ ਨੇ। ਕੀ ਪਠਾਨਮਾਜਰੇ ਦਾ ਐਨਕਾਊਂਟਰ ਹੋ ਸਕਦਾ ਹੈ? ਇਸ ਸਵਾਲ ਤੇ ਚਰਚਾ ਕਰਾਂਗੇ। ਕੀ ਬੋਲੇ ਨੇ ਲਾਈਵ ਹੋ ਕੇ pathanmajra, ਇਸ ਦੇ ਉੱਤੇ ਵੀ ਚਰਚਾ ਕਰਾਂਗੇ। ਨਾਲ ਹੀ ਆਮ ਆਦਮੀ ਪਾਰਟੀ ਦੇ 10 ਹੋਰ MLA ਦੇ ਉੱਤੇ ਹਾਈ ਕਮਾਂਡ ਦੀ ਤਿੱਖੀ ਨਜ਼ਰ ਹੈ। ਕੀ ਕਿਉਂ ਤਿੱਖੀ ਨਜ਼ਰ ਹੈ? ਇਹਨਾਂ MLA ਦੇ ਕੀ ਕੁਝ ਸ਼ਿਕਾਇਤਾਂ ਗਈਆਂ ਨੇ, ਕੀ ਕੁਝ ਹੋਇਆ ਆਮ ਆਦਮੀ ਪਾਰਟੀ ਦੇ ਅੰਦਰ ਖਾਤੇ, ਕੀ ਕੁਝ ਚੱਲ ਰਿਹਾ, ਹੁਣ ਕਿਹੜੀ ਖਿਚੜੀ ਪੱਕ ਰਹੀ ਹੈ, ਇਸ ਬਾਰੇ ਵੀ ਗੱਲਬਾਤ ਕਰਾਂਗੇ। ਤੇ ਨਾਲ ਹੀ ਹੋਰ ਵੀ ਮੁੱਦੇ ਨੇ ਪੰਜਾਬ ਦੇ, ਜਿਸ ਤਰੀਕੇ ਦੇ ਨਾਲ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵੱਡਾ ਐਲਾਨ ਕਰ ਦਿੱਤਾ, ਪੰਜਾਬ ਸਰਕਾਰ ਨੇ ਕੀ ਐਲਾਨ ਕੀਤਾ, ਇਸ ਤੇ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਬੀਤੇ ਦਿਨ ਤੋਂ pathanmajra ਦਾ ਮਾਮਲਾ ਕਾਫੀ ਗਰਮਾਇਆ ਹੋਇਆ ਹੈ। ਬੀਤੀ ਸਵੇਰ ਕਿਹਾ ਜਾ ਰਿਹਾ ਸੀ ਕਿ ਹਰਿਆਣੇ ਦੇ ਕਰਨਾਲ ਤੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਜਦੋਂ ਪੰਜਾਬ ਲੈ ਕੇ ਆ ਰਹੇ ਸੀ ਪੁਲਿਸ ਤੋਂ ਫਰਾਰ ਹੋ ਗਏ। ਉਸ ਤੋਂ ਬਾਅਦ ਕਹਿੰਦੇ ਉਹਨਾਂ ਨੇ ਗੋਲੀਆਂ ਵੀ ਚਲਾਈਆਂ, ਇੱਕ ਪੁਲਿਸ ਅਧਿਕਾਰੀ ਜ਼ਖਮੀ ਵੀ ਹੋ ਗਿਆ। ਪਰ ਹੁਣ pathanmajra ਖੁਦ ਲਾਈਵ ਹੁੰਦੇ ਨੇ ਤੇ ਕਹਿੰਦੇ ਨੇ ਮੇਰਾ ਐਨਕਾਊਂਟਰ ਕਰਨ ਲੱਗੇ ਸੀ, ਮੈਂ ਤਾਂ ਇਹਨਾਂ ਨੂੰ ਰੋਟੀ ਪਾਣੀ ਦੇ ਵਿੱਚ ਬਿਜ਼ੀ ਕਰਕੇ ਉੱਥੋਂ ਆ ਗਿਆ। ਕੀ ਲੱਗਦਾ ਕਿ ਪਠਾਨਮਾਜਰੇ ਦੀ ਜੋ ਐਨਕਾਊਂਟਰ ਹੈ ਹੋ ਸਕਦਾ ਹੈ, ਤੇ ਕਿਉਂ ਅਜਿਹਾ ਲੱਗ ਰਿਹਾ ਹੈ ਕਿ ਧਰਮਵੀਰ ਗਾਂਧੀ ਨੇ ਵੀ ਬੋਲ ਦਿੱਤਾ ਕਿ ਸਕ੍ਰਿਪਟਡ ਲੱਗ ਰਿਹਾ, ਜੇ ਸਕ੍ਰਿਪਟਡ ਲੱਗ ਰਿਹਾ ਤੇ ਕਿਉਂ ਸਕ੍ਰਿਪਟ ਜਿਹੜੀ ਹੈ ਲਿਖੀ ਜਾ ਰਹੀ ਹੈ?
ਝੂਠ ਬੋਲਣਾ ਦੀ ਜਾਂਚ ਸੀ ਨੇ ਪੰਜਾਬ ਪੁਲਿਸ ਤੋਂ ਕੋਈ ਸਿੱਖੇ। ਇਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਜਿਨ੍ਹਾਂ ਝੂਠੇ ਪੁਲਿਸ ਮੁਕਾਬਲੇ ਬਣਾਏ ਸੀ ਉਹਨਾਂ ਦੇ ਵਿੱਚੋਂ ਭਾਵੇਂ 10% ਹੀ ਹੋਣ, ਜੇਲ੍ਹਾਂ ਦੀ ਹਵਾ ਖਾ ਰਹੇ ਨੇ ਅੱਜ।
ਜੀ।
ਤੇ ਉਹਨਾਂ ਦੇ ਇਤਿਹਾਸ ਦਾ ਲਿਖਿਆ ਝੂਠੇ ਪੁਲਿਸ ਮੁਕਾਬਲੇ ਲਿਖੇ ਗਏ, ਉਹਨਾਂ ਦੇ ਪੁੱਤ ਪੋਤਰਿਆਂ ਤੱਕ ਭੁਗਤਣੇ ਪੈਣੇ ਨੇ, ਲੋਕ ਭੁੱਲਦੇ ਨਹੀਂ ਉਹਨੂੰ
ਜੀ।
ਤੇ ਬਿਕਰਮ ਸਿੰਘ ਬਰਾੜ, ਜਿਹਨੂੰ ਇਹ ਕਹਿੰਦੇ ਜੀ ਸਾਡਾ ਇਹ ਇਨਕਾਊਂਟਰ ਸਪੈਸ਼ਲਿਸਟ, ਉਹਨੂੰ ਭੇਜਿਆ ਗਿਆ ਸੀ ਗ੍ਰਿਫਤਾਰ ਕਰਨ ਵਾਸਤੇ। ਡਾਬਰੀ ਪਿੰਡ ਆ ਕਰਨਾਲ ਦੇ ਵਿੱਚ, ਤੇ harmeet singh pathanmajra ਦਾ ਸਾਂਢੂ ਜਿਹੜਾ ਗੁਰਨਾਮ ਸਿੰਘ ਆ, ਇਹ ਬਕਾਇਦਾ ਤੌਰ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਤੇ ਪਿੰਡ ਦਾ ਸਰਪੰਚ ਵੀ ਆ।
ਜੀ।
ਇਹ ਉੱਥੇ ਗਿਆ, ਜਦੋਂ ਇਹ ਸਵੇਰੇ 5 ਵਜੇ ਜਾਂਦੇ, ਉਹ ਕਹਿੰਦੇ ਕੋਈ ਗੱਲ ਨਹੀਂ, ਚੱਲਦੇ ਤੁਹਾਡੇ ਨਾਲ। ਤੁਹਾਨੂੰ ਪਤਾ ਹੈ ਤੇ ਥੋੜੀ ਜਿਹੜੀ ਹੁੰਦੇ ਨਾ ਬਦਮਾਸ਼ ਹੁੰਦੇ, ਉਹਨਾਂ ਦੀ ਰਗ ਇੱਕ ਵੱਧ ਹੁੰਦੀ, ਉਹਨੂੰ ਪਤਾ ਹੁੰਦਾ ਵੀ ਮੈਂ ਹੁਣ ਇੱਥੇ ਆਪਣਾ ਕਿਵੇਂ ਆਪਣਾ ਬਚਾਅ ਕਰਨਾ।
ਹੂੰ।
ਅੱਜ ਕੱਲ੍ਹ ਤੇ ਰਿਵਾਜ ਨਹੀਂ ਰਿਹਾ। ਪੁਰਾਣੇ ਜ਼ਮਾਨਿਆਂ ਦੇ ਵਿੱਚ ਜੇ ਕਿਤੇ ਪਿੰਡ 'ਚ ਕਤਲ ਹੋ ਜਾਂਦਾ ਸੀ, ਪੁਲਿਸ ਜਾਂਦੀ ਸੀ, ਜਿਹਦੇ ਘਰ ਕਤਲ ਹੋ ਜਾਂਦਾ ਉਹਦੇ ਘਰ ਮੀਟ ਬਣਦਾ ਹੁੰਦਾ ਸੀਗਾ। ਪੁਲਿਸ ਵਾਲਿਆਂ ਨੂੰ ਮੀਟ ਖਵਾਉਣਾ ਪੈਂਦਾ ਸੀ, ਸ਼ਰਾਬ ਪੀਣੀ ਪੈਂਦੀ ਸੀ ਉੱਥੇ। ਇਹ ਹਾਲ ਸੀ ਸਾਡੀ ਪੁਲਿਸ ਵਾਲਿਆਂ ਦੀ। ਅੱਜ ਕੱਲ੍ਹ ਤੇ ਲੋਕ ਥੋੜ੍ਹੇ ਸਿਆਣੇ ਹੋ ਗਏ ਆ, ਨਹੀਂ ਇਹ ਗੱਲ ਵਾਰਾ ਖਾਂਦੀ। ਲੇਕਿਨ ਫੇਰ ਵੀ harmeet ਸਿੰਘ ਜਿਹੜਾ ਹੈਗਾ ਸੀ pathanmajra, ਇਹਨੇ ਬਕਾਇਦਾ ਤੌਰ ਤੇ ਕੋਈ ਸ਼ੱਕ ਵਾਲੀ ਨਹੀਂ, ਮਾਈਨਿੰਗ ਪੂਰੀ ਕੀਤੀ ਹੈ ਫੁੱਫੜ ਬਣ ਕੇ।
ਜੀ।
ਲੁੱਟ ਮਚਾਈ ਸੀ, ਕੋਈ ਸ਼ੱਕ ਵਾਲੀ ਨਹੀਂ, ਦੋ ਰਾਵਾਂ ਨਹੀਂ ਹੈਗੀਆਂ ਕੋਈ। ਲੇਕਿਨ ਉਦੋਂ ਉਹਨੂੰ ਜਦੋਂ ਪਤਾ ਲੱਗਾ ਜੀ ਮੇਰੇ ਤੇ ਮੁਕੱਦਮਾ ਦਰਜ ਹੋ ਜਾਣਾ ਵਾ, ਉਹਨੇ ਫਿਰ ਰੌਲਾ ਪਾਇਆ। ਲੇਕਿਨ ਲੋਕ ਕਹਿੰਦੇ ਸੀ harmeet ਜਿਹੜਾ ਵਾ ਪਠਾਨਮਾਜਰੇ ਨਾਲ ਨਹੀਂ, ਜਿਹੜੇ ਤੇ ਮੁੱਦੇ ਉਠਾਏ ਉਹਨੇ ਠੀਕ ਠਾਏ।
ਜੀ।
ਲੋਕ ਮੁੱਦਿਆਂ ਦੀ ਗੱਲ ਕਰਦੇ ਨੇ। ਇਹ ਚਲੇ ਗਏ, 5 ਵਜੇ ਪੁਲਿਸ ਚਲ ਜਾਂਦੀ ਹੈ, ਘਰ ਬਿਠਾਇਆ ਜਾਂਦਾ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਚਾਹ ਪਾਣੀ ਛਕੋ, ਪ੍ਰਸ਼ਾਦਾ ਪਾਣੀ ਛਕੋ, ਫਿਰ ਚੱਲਦੇ ਆਪਾਂ, ਕੋਈ ਗੱਲ ਨਹੀਂ।
ਜੀ।
ਜਿੱਥੋਂ ਤੱਕ ਮੇਰੀ ਆਪਣੀ ਸੋਚ ਆ, ਜੋ ਮੈਂ ਮਹਿਸੂਸ ਕਰਦਾ, ਹੋ ਸਕਦਾ ਵੀ ਮੁੱਖ ਮੰਤਰੀ ਸਾਹਿਬ ਨੇ ਕਹਿਤਾ ਵਾ ਤੁਸੀਂ ਲੈ ਕੇ ਨਹੀਂ ਆਉਣਾ, ਛੱਡੋ ਇਹਨੂੰ, ਕੋਈ ਗੱਲ ਨਹੀਂ। ਦੋ ਵੀ ਛੱਡ ਆਏ। ਹੁਣ ਤੇ ਹੁਣ ਇਹ ਇੱਕ ਬਹਾਨੇਬਾਜ਼ੀ ਕਰਦਾ ਜੀ, ਮੈਂ ਤੇ ਵੇਖੋ ਉਹਨਾਂ ਨੂੰ ਉਲਝਾ ਕੇ ਖਾਣ ਪੀਣ ਦੇ ਵਿੱਚ ਪਿਛਲੇ ਪਾਸਿਓਂ ਨਿਕਲ ਕੇ ਤੇ ਮੈਂ ਭੱਜ ਗਿਆ।
ਜੀ।
ਤੇ ਮੇਰੇ ਫਾਇਰ ਕਰਨ ਦੀ ਵੀ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਦੀ ਗੋਲੀ ਨਹੀਂ ਚੱਲੀ। ਇਹਨੇ ਕੀ ਕੀਤਾ? ਹੁਣ ਇਹ ਗੱਲ ਸਹੀ ਹੈ ਵੀ ਪਿੰਡ ਦੇ ਲੋਕ ਇਕੱਠੇ ਕਰ ਲਏ, ਲੋਕ ਕਰ ਲਏ, ਨਾ ਇੱਟੇ ਚੱਲੇ, ਨਾ ਵੱਟੇ ਚੱਲੇ, ਨਾ ਗੋਲੀ ਚੱਲੀ, ਕੁਛ ਨਹੀਂ ਚੱਲਿਆ। ਇਹ ਸਭ ਰਜਾਮੰਦਗੀ ਸੀ ਇਹਨਾਂ ਦੀ। harmeet singh pathanmajra ਜੋ ਮਰਜ਼ੀ ਝੂਠ ਬੋਲੀ ਤੇ ਰਜਾਮੰਦਗੀ ਨਾਲ ਛੱਡ ਕੇ ਆਏ ਆ, ਰਜਾਮੰਦਗੀ ਨਾਲ ਜਿਹੜਾ ਸਭ ਕੁਝ ਹੋਇਆ ਵਾ, ਉਹਨਾਂ ਨੇ ਮੁੜ ਕੇ ਫਿਰ ਇਹਨਾਂ ਦੇ ਪਰਚਾ ਦਰਜ ਕਰਾਇਆ।
ਜੀ।
harmeet singh pathanmajra ਦੇ ਵਿੱਚ ਇੱਕ ਪਰਚਾ ਤੇ ਜੀਰਕਪੁਰ ਦੇ ਵਿੱਚ ਤੇ ਦੂਸਰਾ ਪਰਚਾ ਬਕਾਇਦਾ ਤੌਰ ਤੇ ਕਰਨਾਲ ਦੇ ਇੱਕ ਥਾਣੇ ਦਰਜ ਹੋਇਆ। ਇਹਨਾਂ ਦਾ ਸਾਂਢੂ ਜਿਹੜਾ ਗੁਰਨਾਮ ਸਿੰਘ ਆ, ਉਹਦੇ ਖਿਲਾਫ ਤੇ harmeet ਸਿੰਘ ਦੇ ਖਿਲਾਫ ਤੇ ਤਿੰਨ ਪਿਸਤੌਲ ਵੀ ਪਾ ਦਿੱਤੇ ਗਏ ਜੀ। ਇਹਨਾਂ ਕੋਲ ਬਰਾਮਦ ਕੀਤੇ ਗਏ ਤੇ ਤਿੰਨ ਪਿਸਤੌਲ ਸੀ ਜਿਹੜੀ ਸਾਡੀ ਗੋਲੀ ਚਲਾਈ ਸੀ, ਗੋਲੀ ਗਾਲੀ ਕੋਈ ਨਹੀਂ ਚੱਲੀ। ਸਾਰਾ ਪਿੰਡ ਗਵਾਹ ਵਾ, ਨਾ ਕੋਈ ਪੱਥਰ ਚੱਲਿਆ, ਨਾ ਕੋਈ ਗੋਲੀ ਚੱਲੀ ਆ, ਕੁਛ ਨਹੀਂ ਆ। ਲੋਕ ਇਕੱਠੇ ਜ਼ਰੂਰ ਹੋਏ ਸੀਗੇ। ਹੁਣ ਅਜੇ ਤੱਕ ਪੁਲਿਸ ਦਾ ਪੱਖ ਲੋਕਾਂ ਤੋਂ ਸਾਹਮਣੇ ਇਹ ਸਭ ਸਪਸ਼ਟ ਨਹੀਂ ਹੈ ਵੀ ਵਾਕਿਆ ਇਹ ਰਜਾਮੰਦੀ ਨਾਲ ਛੱਡ ਕੇ ਆਏ ਸੀ ਜਾਂ ਭੱਜਾ ਸੀ ਉੱਥੋਂ।
ਜੀ।
ਇਹ ਨਹੀਂ ਪਤਾ ਇਸ ਗੱਲ ਦਾ। ਹੁਣ ਇਹ ਬਕਾਇਦਾ ਤੌਰ ਤੇ ਇਹਦੇ ਖਿਲਾਫ ਉੱਥੇ ਥਾਣੇ ਦੇ ਵਿੱਚ ਧਾਰਾ 121, ਧਾਰਾ 132, ਧਾਰਾ 221, 263, 304, 213, 304 BNS। 221 ਆ ਵੀ ਤੁਸੀਂ ਪਬਲਿਕ ਡਿਊਟੀ ਕਰਦੇ ਅਧਿਕਾਰੀ ਦੇ ਕੰਮ 'ਚ ਵਿਘਨ ਪਾਉਣਾ। ਭਾਵੇਂ ਧਾਰਾ ਬਹੁਤੀਆਂ ਸਖਤ ਨਹੀਂ ਹੈਗੀਆਂ, ਲੇਕਿਨ ਮੁਕੱਦਮਾ ਉੱਥੇ ਦਰਜ ਜ਼ਰੂਰ ਕਰਾ ਦਿੱਤਾ ਗਿਆ ਵੀ ਇਹਨਾਂ ਨੇ ਜਿਹੜੀ ਸੀ ਸਾਡੇ ਕੋਲੋਂ ਇੱਥੇ ਸਾਡੇ ਤੇ ਗੋਲੀ ਚਲਾਈ ਹੈ, ਸਾਡੇ ਤੇ ਪੱਥਰ ਚਲਾਏ ਤੇ ਭੱਜ ਗਿਆ ਸਾਡੇ ਕੋਲ।
ਐਂਟੀ ਗੈਂਗਸਟਰ ਟਾਸਕ ਫੋਰਸ ਜਿਹੜੀ ਹੈ, ਉਹਦੀ ਬਕਾਇਦਾ ਤੌਰ ਤੇ ਡਿਊਟੀ ਲਗਾ ਦਿੱਤੀ ਗਈ ਹੈ। ਐਂਟੀ ਗੈਂਗ ਟਾਸਕ ਫੋਰਸ ਦੀ ਡਿਊਟੀ ਲਗਾ ਦਿੱਤੀ ਗਈ ਵੀ ਤੁਸੀਂ ਬਕਾਇਦਾ ਤੌਰ ਤੇ ਇੱਥੇ ਜਿੰਨਾ ਚਿਰ ਫੜਿਆ ਨਹੀਂ ਜਾਂਦਾ, ਓਨਾ ਚਿਰ ਜਾਣਾ ਨਹੀਂ ਇੱਥੋਂ ਤੁਸੀਂ। ਉਹ ਉੱਥੇ ਲੱਗੇ ਨੇ ਹੁਣ।
ਜੀ।
ਉੱਥੇ ਲੱਗੇ ਨੇ, ਉਹ ਫੜਿਆ ਜਾਂਦਾ ਕਿ ਨਹੀਂ ਫੜਿਆ ਜਾਂਦਾ, ਇਹ ਤੇ ਕੋਈ ਪਤਾ ਨਹੀਂ ਸਾਨੂੰ ਅਜੇ ਤੱਕ। ਲੇਕਿਨ ਕਹਿੰਦੇ ਆ ਜੀ ਪੰਜਾਬ ਪੁਲਿਸ ਦੇ ਪਿਛਲੇ ਪਾਸੇ ਜਿਹੜਾ ਸੀ ਇਹ ਫੋਰਸ ਲਾਤੀ ਫੜਨ ਵਾਸਤੇ।
ਜਿਹਨਾਂ ਨੂੰ ਪੰਜਾਬ ਦੀ ਸ਼ੇਰਨੀ ਇਸ ਵੇਲੇ ਕਿਹਾ ਜਾ ਰਿਹਾ ਹੈ,
ਜੇ ਉਹ ਫੜਨ ਵਾਸਤੇ ਆਪਾਂ ਕਹਿੰਦੇ ਲਾਤੀ ਹੈ ਤੇ ਮੈਨੂੰ ਨਹੀਂ ਉਮੀਦ ਵੀ ਇਹ ਕੋਈ ਬਹੁਤੀ ਵੱਡੀ ਗੱਲ ਹੋਵੇ ਵੀ ਉਹ ਫੜਿਆ ਜਾਵੇ। ਭੱਜਣਾ ਤੇ ਭੱਜਣਾ ਕਿੱਥੇ ਹੋਇਆ ਹੋਣਾ ਤੇ ਉਹਦੇ ਕੰਟੈਕਟ 'ਚ ਕਿਤੇ ਪੁਲਿਸ, ਜਿਵੇਂ ਕਹਿੰਦਾ ਜੀ ਬਰਾੜ ਮੇਰਾ ਭਰਾ ਵਾ।
ਬਿਲਕੁਲ।
ਉਹ DSP Brar ਨੂੰ ਕਹਿੰਦਾ ਮੇਰਾ ਭਰਾ ਵਾ, ਉਹਦੇ ਤੇ ਕੋਈ ਗੱਲ ਨਹੀਂ ਇਹੋ ਜਿਹੀ ਹੈਗੀ, ਮੇਰਾ ਭਰਾ ਕੋਈ ਗੱਲ ਨਹੀਂ ਹੈਗੀ, ਮੈਂ ਪੁਲਿਸਾਂ ਦੀ ਬਹੁਤ ਇੱਜ਼ਤ ਕਰਦਾ ਵਾਂ। ਲੇਕਿਨ ਪੁਲਿਸਾਂ ਨੂੰ ਇਹ ਚਾਹੀਦਾ ਵੀ ਜਦੋਂ ਮੈਨੂੰ ਕਿਸੇ ਨੇ ਪੁਲਿਸ ਨੇ ਦੱਸਤਾ ਸੀਗਾ ਵੀ ਤੈਨੂੰ ਇਹਨਾਂ ਨੇ ਪੰਜਾਬ ਦੀ ਹੱਦ 'ਚ ਵੜਦੇ ਤੇਰਾ ਐਨਕਾਊਂਟਰ ਕਰ ਦੇਣਾ, ਤੇ ਮੈਂ ਤੇ ਇਸ ਗੱਲ ਦੇ ਡਰੋਂ ਆਪਣਾ ਪ੍ਰਬੰਧ ਕੀਤਾ ਭੱਜਣ ਦਾ, ਨਹੀਂ ਤੇ ਮੈਂ ਕਿਉਂ ਭੱਜਦਾ ਉੱਥੋਂ ਜੀ? ਮੈਂ ਕੋਈ ਪਹਿਲੀ ਵਾਰੀ ਨਾ ਜੇਲ੍ਹ ਵੇਖਣੀ ਕਿਤੇ ਇਹਨਾਂ ਦੀ। ਇਸ ਕਰਕੇ ਜੋ ਕੁਝ ਵੀ ਹੋਇਆ ਹਰਮੀਤ ਸਿੰਘ ਨਾਲ, ਕੋਈ ਬਹੁਤਾ ਸੁਖਾਵਾਂ ਨਹੀਂ ਹੋਇਆ। ਤੇ ਮੈਂ ਸੋਚਦਾ ਵੀ ਹਰਮੀਤ ਸਿੰਘ ਦੇ ਉੱਤੇ ਕਈ ਸੰਗੀਨ ਇਲਜ਼ਾਮ ਹੋਰ ਵੀ ਆ। ਉਹ ਜੀਰਕਪੁਰ ਵਾਲੀ ਬੀਬੀ ਜਿਹੜੀ ਗੁਰਪ੍ਰੀਤ ਕੌਰ ਗਰੇਵਾਲ ਆ,
ਜੀ।
ਜਿਹੜਾ ਉਹ ਪਰਚਾ ਦਰਜ ਕੀਤਾ, ਉਹ ਹੁਣ ਕਿਉਂ? ਤੇ ਉਹਦਾ ਸਪਸ਼ਟੀਕਰਨ ਦਿੰਦਾ ਖਵਾਜੇ ਦਾ ਗਵਾਹ ਡੱਡੂ। ਕੌਣ ਦਿੰਦਾ ਵਾ? ਬਲਤੇਜ ਸਿੰਘ ਪੰਨੂ ਜੀ, ਜਿਹੜਾ ਆਪ ਇਹਨਾਂ ਗੱਲਾਂ ਚੋਂ ਨਿਕਲਿਆ, ਜਿਹਤੇ ਆਪਣੇ ਤੇ ਝੂਠਾ ਪਰਚਾ ਦਰਜ ਹੋਇਆ ਸੀ।
ਜੀ।
ਬਾਅਦ ਬਰੀ ਹੋਇਆ ਸੀ। ਇਹਦੀ ਕੁੱਟਮਾਰ ਵੀ ਕੀਤੀ ਸੀ ਪੁਲਿਸ ਨੇ ਫੜ ਕੇ ਅਕਾਲੀਆਂ ਦੇ ਟਾਈਮ ਦੇ ਉੱਤੇ। ਇਸ ਕਰਕੇ ਜਿਹੜੀ ਗੱਲ ਉਹ ਕਹਿੰਦਾ ਵੀ ਹੁਣ ਵੇਖੋ ਨਾ, ਜਿਹੜੀ ਉਹ ਗੱਲ ਕਹਿੰਦਾ ਵੀ ਬਹੁਤ ਸਾਰੇ MLA ਨਾਰਾਜ਼ ਨੇ ਇਹਨਾਂ ਨਾਲ। ਤੇ ਕੋਈ ਗੱਲ ਨਹੀਂ, ਬੋਲਣਗੇ ਕਿਸੇ ਵੇਲੇ ਵੀ ਉਹ ਬੋਲਣ, ਕੋਈ ਗੱਲ ਨਹੀਂ, ਸਾਹਮਣੇ ਆਉਣ ਸਹੀ। ਤੇ ਮੈਨੂੰ ਇੰਜ ਲੱਗਦਾ ਹਰਮੀਤ ਸਿੰਘ ਬੰਦੇ ਨਾਲ 10-12 ਬੰਦੇ ਜਾਂ 20 ਬੰਦੇ ਵੀ ਤੁਰ ਪਏ ਨਾ, ਤੇ ਆਮ ਆਦਮੀ ਪੰਜਾਬ ਇੱਕ ਪਾਰਟੀ ਹੋਰ ਨਵੀਂ ਬਣੇਗੀ ਇੱਥੇ, ਤੇ ਉਹਦੇ ਬੈਨਰ ਹੇਠ ਇਹ ਲੋਕ ਚੋਣ ਲੜਨਗੇ, ਕਿਉਂਕਿ ਅੱਜ ਦੀ ਡੇਟ ਦੇ ਵਿੱਚ 30 ਤੋਂ ਲੈ ਕੇ 40 MLA ਨੂੰ ਟਿਕਟ ਨਹੀਂ ਦੇਣੀ ਇਹਨਾਂ ਨੇ।
ਜੀ।
ਜਿਨ੍ਹਾਂ ਨੂੰ ਟਿਕਟ ਨਾ ਮਿਲੀ, ਉਹਨਾਂ ਨੇ ਫਿਰ ਪਾਰਟੀ ਛੱਡ ਕੇ ਕੁਛ ਨਾ ਕੁਛ ਆਪਣਾ ਉਪਰਾਲਾ ਤੇ ਕਰਨਾ ਨਾ, ਆਪਣੀ ਸਿਆਸੀ ਜੀਵਨ ਥੋੜ੍ਹੀ ਤਬਾਹ ਕਰਨਾ ਉਹਨਾਂ ਨੇ।
ਬਿਲਕੁਲ।
ਉੱਥੇ ਆਮ ਆਦਮੀ ਪਾਰਟੀ ਪੰਜਾਬ ਬਣੇਗੀ ਤੇ ਉਹਦੇ ਬੈਨਰ ਹੇਠ ਬਕਾਇਦਾ ਤੌਰ ਤੇ ਬਰਾਬਰ ਤੇ ਚੋਣ ਲੜੀ ਜਾਏਗੀ। ਐਤਕੀ ਜਿਹੜੀ ਨਾ ਇਲੈਕਸ਼ਨ ਜਿਹੜੀ ਹੋਣੀ, ਇਹ ਘੋਲਾ ਮਾਲਾ ਜਿਹਾ ਐਤਕੀ ਹੋਣਾ, ਐਤਕੀ ਸਮਝ ਨਹੀਂ ਆਉਣਾ ਕਿ ਕਿਹਨੇ ਜਿੱਤਣਾ, ਕਿਹਨੇ ਹਾਰਨਾ, ਕੋਈ ਪਤਾ ਨਹੀਂ ਲੱਗਣਾ ਐਤਕੀ। ਜੀ।
ਪਰ ਸਭ ਇੱਕ ਵੀਡੀਓਜ਼ ਵੀ ਕਿਹਾ ਜਾ ਰਿਹਾ ਕਿ ਪਠਾਨਮਾਜਰੇ ਦੇ ਕੋਲ ਨੇ ਕੁਝ ਉਹਨਾਂ ਨੇ ਖੁਦ ਵੀ ਬੋਲਿਆ ਸੀ ਕਿ ਦਿੱਲੀ ਦੇ ਮੰਤਰੀ ਦੀਆਂ ਕੁਝ, ਪੰਜਾਬ ਦੇ ਮੰਤਰੀ ਦੇ, ਕਹਿੰਦੇ ਪੰਜਾਬ ਵਾਲੇ ਤਾਂ ਮੇਰੇ ਭਰਾ ਨੇ ਪਰ ਦਿੱਲੀ ਵਾਲੇ ਦੇ ਸਬੂਤ ਨੇ। ਕੀ ਲੱਗਦਾ ਕਿ ਇਸ ਕਰਕੇ ਵੀ ਹੋ ਸਕਦਾ ਕਿ ਸਾਰਾ ਕੁਝ ਰਚਿਆ ਜਾ ਰਿਹਾ?
ਵੇਖੋ, pathanmajra ਦੇ ਦਾਅਵੇ ਵੀ ਜ਼ਰੂਰ ਹੈਗੇ ਤੇ ਗੋਲ ਗੱਲਾਂ ਸੱਚੀਆਂ ਵੀ ਕੁਛ ਹੈਗੀਆਂ। ਇਹਨਾਂ ਦੇ ਬੰਦਿਆਂ ਦੇ, ਦਿੱਲੀ ਵਾਲਿਆਂ ਦੇ ਆਪਣੇ ਜਿਹੜੀ ਆ ਜਿਹੜੀ ਟਾਕ ਹੁੰਦੀ ਸੀ, ਉਹ ਕਈ ਜਗ੍ਹਾ ਜਿਹੜੀ ਸੀ, ਕਈ ਜਗ੍ਹਾ ਲੋਕਾਂ ਨੇ ਜਿਹੜੀ ਸੀ ਉਹ ਕੈਚ ਕੀਤੀ ਸੀ।
ਜੀ।
ਉਹ ਕੁਛ ਕਹਿੰਦੇ ਸੀ, ਉਹ ਪੰਜਾਬ ਦੀਆਂ ਕੁੜੀਆਂ ਬਾਰੇ ਕਹਿੰਦੇ ਸੀ, ਪੰਜਾਬ ਦੀਆਂ ਲੇਡੀਜ਼ ਬਾਰੇ ਕਹਿੰਦੇ ਸੀ, ਲੁੱਟ ਮਾਰ ਬਾਰੇ ਕਹਿੰਦੇ ਸੀਗੇ, ਭਾਵੇਂ 2017 ਹੋਵੇ ਤੇ ਭਾਵੇਂ 2022 ਹੋਵੇ।
ਜੀ।
ਲੀਡਰਾਂ ਤੇ ਇਹ ਤੇ ਇਲਜ਼ਾਮ ਲੱਗਦੇ ਰਹੇ ਵੀ ਇਹਨਾਂ ਪੈਸੇ ਲੈ ਕੇ ਟਿਕਟਾਂ ਦਿੱਤੀਆਂ ਨੇ। 2017 ਚ ਬਿਆਨ ਪੜ੍ਹਦੇ ਆ ਜੀ, ਮੈਂ 50 ਲੱਖ ਦਿੱਤਾ ਸੀ, ਮੈਂ 25 ਲੱਖ ਦਿੱਤਾ ਸੀ, ਦਿੱਤਾ ਸੀ 2 ਨੰਬਰ 'ਚ। ਇੱਕ ਨੰਬਰ ਦਾ ਹੁੰਦਾ ਤੇ ਉਹ ਕਹਿ ਸਕਦੇ ਦਿੱਤਾ ਸਾਡੇ ਪੈਸੇ ਨਹੀਂ ਵਾਪਸ ਕਰਦਾ, ਲੇਕਿਨ ਦਿੱਤਾ 2 ਨੰਬਰ ਸੀਗਾ ਤੇ ਫਿਰ ਵਾਪਸ ਕਿੱਥੋਂ ਹੋਣੇ ਸੀ?
ਜੀ।
2017 ਚ ਵੀ ਇਲਜ਼ਾਮ ਲੱਗੇ, 2022 ਚ ਵੀ ਲੱਗੇ। ਉਦੋਂ ਵੀ ਇਲਜ਼ਾਮ ਲੱਗਦੇ ਸੀ ਵੀ ਪੰਜਾਬ ਦੀਆਂ ਕੁੜੀਆਂ ਨਾਲ ਇੱਕ ਖਿਲਵਾੜ ਕੀਤਾ ਜਾ ਰਿਹਾ ਵਾ। ਹੁਣ ਹਰਮੀਤ ਸਿੰਘ ਜਿਹੜਾ pathanmajra ਇਹ ਗੱਲ ਕਹਿੰਦਾ ਵਾ ਵੀ ਵੇਖੋ ਜੀ, ਮੇਰੇ ਕੋਲ ਬੜਾ ਕੁਝ ਹੋ ਗਿਆ, ਜਿਹੋ ਜਿਹਾ ਗੱਲ ਕਰਨਗੇ, ਜਿਹੋ ਜਿਹੀ ਆਵਾਜ਼ ਦੇਣਗੇ ਖੂਹ 'ਚ, ਉਹੋ ਜਿਹੀ ਅੱਗੋਂ ਆਵਾਜ਼ ਆਊਗੀ ਇਹਨਾਂ ਨੂੰ। ਅਸੀਂ ਖੂਹ ਤੇ ਕੋਈ ਆਵਾਜ਼ ਹੁੰਦੀ ਨਾ, ਉਹੋ ਜਿਹੀ ਆਵਾਜ਼ ਆਊਗੀ ਇਹਨਾਂ ਨੂੰ।
ਜੀ।
ਉਹ ਇਹ ਗੱਲ ਕਹਿ ਰਿਹਾ, ਜੇ ਇਹ ਗੱਲ ਸੱਚੀ ਹੈ ਤੇ ਫਿਰ ਤੇ ਦਿੱਲੀ ਵਾਲਿਆਂ ਦੀ ਹਾਲਤ ਮਾੜੀ ਹੋਊਗੀ। ਜੇ ਉਹ ਬਕਾਇਦਾ ਤੌਰ ਤੇ ਪਠਾਨ ਮਾਜਰੇ ਕੋਲ ਹੈਗਾ ਤਾਂ ਉਹ ਬਾਹਰ ਕਿਉਂ ਨਹੀਂ ਕੱਢਦਾ? ਕੱਢੇ ਬਾਹਰ ਉਹਨਾਂ ਨੂੰ।
ਜੀ।
ਇਹ ਪਬਲਿਕ ਡੋਮੇਨ ਦੇ ਵਿੱਚ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਬੜਾ ਸਟਰੋਂਗ ਹੈਗਾ। ਲੇਕਿਨ ਮੈਨੂੰ ਨਹੀਂ ਉਮੀਦ, ਲੋਕ ਕਹਿੰਦੇ ਸੀ ਨਾ ਜਦੋਂ ਸਦਾਮ ਹੁਸੈਨ ਦੀ ਗੱਲ ਚੱਲੀ ਸੀ, ਇਰਾਕ ਦੇ ਵਿੱਚ ਅਟੈਕ ਕੀਤਾ ਸੀ ਅਮਰੀਕਾ ਨੇ, ਉਹ ਆਹ ਕਰ ਦੂ, ਇਹ ਕਰ ਦੂ, ਉਹਦੇ ਕੋਲ ਫਲਾਣੀ ਚੀਜ਼ ਪਈ ਢਿੰਗੜੀ, ਕੀ ਹੋਇਆ ਮੁੜ ਕੇ?
ਜੀ।
ਕੱਖ ਨਹੀਂ ਹੋਇਆ। ਇਰਾਕ ਨੂੰ ਫਾਂਸੀ ਲਾਤਾ। ਉਹ ਹਾਲ ਹਰਮੀਤ ਦਾ ਹੋਣਾ। ਸਰਕਾਰਾਂ ਨਾਲ ਟੱਕਰ ਲਈ ਸੌਖੀ ਨਹੀਂ ਹੁੰਦੀ ਕੋਈ।
ਬਿਲਕੁਲ।
ਸਰਕਾਰ ਆ। ਹਾਂ, ਇਹ ਗੱਲ ਆ ਵੀ ਕੱਲ੍ਹ ਨੂੰ ਫੜ ਕੇ ਲਿਆ ਕੇ ਮੁੜ ਕੇ ਉਹਨਾਂ ਕੰਪਰੋਮਾਈਜ਼ ਕਰਨ ਕੀਤਾ ਨਾ ਸਿੰਗਲੇ ਨਾਲ ਇਹਨਾਂ ਨੇ, ਸਿੰਗਲੇ ਨਾਲ ਜਿੱਦਾਂ ਕੀਤਾ ਵਿਜੇ ਸਿੰਗਲੇ ਨਾਲ। ਹੁਣ ਬਕਾਇਦਾ ਤੌਰ ਤੇ ਮੁੱਖ ਮੰਤਰੀ ਨੇ ਆਪਣੇ ਘਰੋਂ ਬੰਦਾ ਫੜਾਇਆ ਜੀ, ਮੇਰੇ ਕੋਲ ਇਹਦੇ ਠੋਸ ਸਬੂਤ ਨੇ, ਇਸ ਕਰਕੇ ਇਹਦੇ ਤੇ ਭ੍ਰਿਸ਼ਟਾਚਾਰ ਦਾ ਇਲਜ਼ਾਮ ਲਾਇਆ ਤਾਂ ਜੇਲ੍ਹ 'ਚ ਰਿਹਾ।
ਜੀ।
ਉਹਦਾ ਪੀਏ ਆ। ਅੱਜ ਉਹੀ ਪੁਲਿਸ ਜਿਹੜਾ ਮੁਕੱਦਮਾ ਦਰਜ ਕਰਨ ਵਾਲੀ ਆ, ਉਹ ਕਲੋਜ਼ਰ ਰਿਪੋਰਟ ਦੇ ਰਹੀ ਹੈ, ਚਾਹੇ ਕੱਖ ਨਹੀਂ ਜੀ, ਕੇਸ ਕਲੋਜ਼ ਕਰ ਦਿੱਤਾ ਜਾਵੇ। ਇਹਦੇ ਵਿੱਚ ਵੀ ਇਹ ਗੱਲ ਹੋ ਸਕਦੀ ਹੈ, ਫਿਰ ਵੀ ਫੁੱਫੜ ਹੈ, ਫੁੱਫੜ ਦੀ ਤੇ ਇੰਨੀ ਕੁ ਤੇ ਰੱਖਣੀ ਪੈਂਦੀ ਨਾ। ਗੱਲ ਤੇ ਕੇਜਰੀਵਾਲ ਦੀ ਮਨਾ ਲੂਗਾ, ਕਹਿ ਦੂਗਾ ਜੀ ਗਲਤੀ ਹੋ ਗਈ, ਕੋਈ ਗੱਲ ਨਹੀਂ, ਅਗਾਂਹ ਖਿਆਲ ਰੱਖਾਂਗੇ। ਜੇ ਤੂੰ ਇਸ ਪਾਸੇ ਤੁਰ ਪਿਆ, ਕਿਉਂ ਜਿਹੜੇ ਇਹੋ ਜਿਹੇ ਨੇਚਰ ਦੇ ਬੰਦੇ ਹੁੰਦੇ ਆ ਨਾ, ਉਹਨਾਂ ਦਾ ਕੋਈ ਭਰੋਸਾ ਨਹੀਂ ਕਿਹਨੂੰ ਤੁਰ ਪੈਣਾ। ਇਸੇ ਕਰਕੇ ਲੋਕਾਂ ਨੂੰ ਪਤਾ ਨਹੀਂ ਤੁਰ ਕੇ ਲੈਣਾ। ਉਹ ਇਸੇ ਕਰਕੇ ਕਹਿੰਦੇ ਵੀ ਅਸੀਂ ਸਿਰਫ ਜਿਹੜੇ ਇਹਦੇ ਮੁੱਦੇ ਉਠਾਏ ਉਹਦੇ ਨਾਲ ਸਹਿਮਤ ਆ, ਇਹਦੇ ਨਾਲ ਨਹੀਂ।
ਜੀ।
ਗਾਂਧੀ ਨੇ ਤਾਂ ਕਹਿ ਦਿੱਤਾ ਸਕ੍ਰਿਪਟਡ ਆ ਜੀ। ਉਹਨੇ ਕਿਹਾ ਤਿੰਨ ਬੰਦੇ ਨੇ, ਇੱਕ ਚੇਤਨ ਸਿੰਘ ਜੋੜਾ ਮਾਜਰਾ, ਇੱਕ ਗੁਰਲਾਲ ਸਿੰਘ ਘਨੌਰ, harmeet singh pathanmajra ਜਿਹੜਾ ਇਹ ਸਨੌਰ, ਇਹ ਤਿੰਨੇ ਬੰਦੇ ਜਿਹੜੇ ਨੇ ਇੱਕੇ ਕੈਟਾਗਰੀ ਦੇ ਬੰਦੇ ਨੇ। ਮੈਂ ਇਸੇ ਨਹੀਂ ਕਹਿ ਰਹੇ, ਕਾਂਗਰਸ ਦਾ ਐਮਪੀ ਹੈ ਤੇ ਇਹ ਜੋ ਕੁਝ ਹੋ ਰਿਹਾ ਇਹ ਸਕ੍ਰਿਪਟਡ, ਜੇ ਇੱਕ ਸਾਜ਼ਿਸ਼ ਹੈ ਲੋਕਾਂ ਨੂੰ ਤੁਸੀਂ ਫਸਾਉਣ ਦੀ ਜਾਂ ਬਦਨਾਮ ਕਰਨ ਦੀ ਗੱਲ ਕਰਦੇ, ਤੇ ਮੈਂ ਸੋਚਦਾ ਕਿ ਬਹੁਤੀ ਸਿਆਣਪ ਵਾਲੀ ਗੱਲ ਨਹੀਂ ਜੀ।
ਬਿਲਕੁਲ। ਪਰ ਸਭ ਕਿਹਾ ਜਾ ਰਿਹਾ ਕਿ ਪਠਾਨਮਾਜਰੇ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੇ 10 ਹੋਰ ਇਦਾਂ ਦੇ MLA's ਨੇ ਜਿਨ੍ਹਾਂ ਦੇ ਉੱਤੇ ਹਾਈ ਕਮਾਨ ਦੀ ਤਿੱਖੀ ਨਜ਼ਰ ਹੈ। ਕਿਉਂ ਹੁਣ ਇਹਨਾਂ ਦੇ ਉੱਤੇ ਕਿਉਂ ਇੱਕ ਤਿੱਖੀ ਨਜ਼ਰ ਟਿਕਾ ਕੇ ਬੈਠੀ ਹੋਈ ਹੈ ਹਾਈ ਕਮਾਨ?
ਵੇਖੋ, ਬੀਬੀ ਬਰਜਿੰਦਰ ਕੌਰ ਜਿਹੜੀ ਬਠਿੰਡੇ ਵਾਲੀ ਆ, ਉਹ ਬਕਾਇਦਾ ਤੌਰ ਤੇ ਮੁੱਖ ਮੰਤਰੀ ਦੀ ਉਮੀਦਵਾਰ ਸੀ।
ਜੀ।
ਸਰਬਜੀਤ ਕੌਰ ਮਾਣੂਕੇ, ਪ੍ਰਿੰਸੀਪਲ ਬੁੱਧ ਰਾਮ, ਇਹ ਦੋ ਵਿਅਕਤੀ ਅਜਿਹੇ ਸੀ। ਪਹਿਲਾਂ ਪ੍ਰਿੰਸੀਪਲ ਬੁੱਧ ਰਾਮ ਨੂੰ ਕਿਹਾ ਗਿਆ ਵੀ ਤੁਹਾਨੂੰ ਸਪੀਕਰ ਬਣਾ ਦਿੰਦੇ ਆ। ਉਹ ਕਹਿੰਦਾ ਜਾਂ ਮੈਂ ਪ੍ਰਿੰਸੀਪਲ ਆ, ਮੈਂ ਐਜੂਕੇਸ਼ਨ ਨੂੰ ਬਿਲੋਂਗ ਕਰਦਾ, ਮੇਰੀ ਤੇ ਜਾਣਕਾਰੀ ਐਜੂਕੇਸ਼ਨ 'ਚ ਆ, ਮੈਨੂੰ ਕੀ ਇਹੋ ਜਿਹਾ ਐਜੂਕੇਸ਼ਨ ਦਾ ਕੰਮ ਦਿਓ ਕੋਈ ਨਾ ਕੋਈ। ਕਹਿਣ ਤੋਂ ਭਾਵ ਇਹਨੂੰ ਐਜੂਕੇਸ਼ਨ ਮਿਨਿਸਟਰ ਬਣਾਓ। ਮੁੜ ਕੇ ਉਹਨਾਂ ਬੀਬੀ ਸਰਬਜੀਤ ਮਾਣੂਕੇ ਨਾਲ ਗੱਲ ਕੀਤੀ ਤੇ ਮਾਣੂਕੇ ਨੇ ਵੀ ਇਹੋ ਹੀ ਜਵਾਬ ਦਿੱਤਾ ਅੱਗੋਂ। ਤੇ ਫਿਰ ਉਹਨਾਂ ਗੱਲ ਕੀਤੀ ਸੰਧਵਾਂ ਨਾਲ, ਉਹਨੇ ਕਿਹਾ ਠੀਕ ਹੈ ਜੀ, ਜੋ ਹੁਕਮ ਆ ਤੁਹਾਡਾ। ਦੋ ਬੰਦੇ ਜਿਹੜੇ ਨੇ ਅੱਜ ਵੀ ਫੈਡ ਅਪ ਨੇ ਉੱਥੋਂ। ਇਹ ਦੋ ਬੰਦੇ ਬੀਬੀ ਮਾਣੂਕੇ, ਬੀਬੀ ਬਰਜਿੰਦਰ ਕੌਰ, ਇੱਕ ਬੀਬੀ ਹੋਰ ਆਪਾਂ ਕਦੋਂ ਵੇਖੋ ਹੁਣ ਜਿਹੜੀ ਉਹ ਹੈਗੀ ਆ ਗਗਨਮੋਲ, ਜਿਹੜੀ ਅਨਮੋਲ ਗਗਨ ਮਾਨ, ਉਹ ਵੀ ਤੇ ਫੈਡ ਅਪ ਹੀ ਨਾ ਇਸ ਵੇਲੇ, ਜਿਹਨੂੰ ਉਹਦੀ ਮੰਤਰੀਸ਼ਿਪ ਖੋਹੀ ਗਈ ਹੈ।
ਅਨਮੋਲ ਗਗਨ। ਜੀ।
ਹੁਣ ਕਿਹਾ ਗਿਆ ਵੀ 10 ਦੇ ਕਰੀਬ ਵਿਧਾਇਕ ਨੇ ਜਿਨ੍ਹਾਂ ਦੇ ਉੱਤੇ ਪੈਨੀ ਅੱਖ ਰੱਖ ਰਹੀ ਹੈ ਪਾਰਟੀ। ਅਸੀਂ ਨਹੀਂ ਕਹਿ ਰਹੇ, ਇਹਨਾਂ ਦਾ ਆਪਣਾ ਹੀ ਇੱਕ ਬੁਲਾਰਾ ਕਹਿ ਰਿਹਾ। ਤੇ ਜੇ ਉਹਨਾਂ ਤੇ ਰੱਖੀ ਜਾ ਰਹੀ ਹੈ ਤੇ ਜਿਹੜੇ 40 ਵਿਧਾਇਕ ਦੂਜੇ ਨੇ ਜਿਨ੍ਹਾਂ ਨੂੰ ਟਿਕਟ ਨਹੀਂ ਮਿਲਦੀ ਆ, ਜੇ ਸਾਰੇ ਰਲ ਗਏ ਤੇ ਇਹ ਤਖਤਾ ਵੀ ਪਲਟ ਸਕਦੇ ਨੇ। ਪਰ ਇੰਨਾ ਸੌਖਾ ਨਹੀਂ। ਕਿਉਂ? ਇਹਨਾਂ ਦੇ ਵਿੱਚ ਬਾਕੀ MLA ਵਰਗੀ ਜੁਰਤ ਨਹੀਂ ਹੈਗੀ ਇਹਨਾਂ MLA ਦੇ ਵਿੱਚ। ਇਹ ਬੜੇ। ਇਸ ਕਰਕੇ ਮੈਂ ਪਹਿਲਾਂ ਵੀ ਕਿਹਾ ਸੀ ਵੀ ਜਿਹੜੇ ਹਾਲਾਤ ਪੈਦਾ ਹੋ ਰਹੇ ਆ, ਤੁਸੀਂ ਵੇਖਿਓ ਆ ਜਿਹੜੀ ਵਿਸਾਖੀ ਹੋਣੀ ਹੈ ਨਾ
ਜੀ,
ਮਹੀਨੇ ਬਾਅਦ, ਉਸ ਵਿਸਾਖੀ ਤੋਂ ਪਹਿਲਾਂ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਬੜੇ ਵੱਡੇ ਖਿਲਾਰੇ ਪੈਣਗੇ ਜਿਹੜੇ ਸੰਭਾਲਣੇ ਔਖੇ ਹੋ ਜਾਣਗੇ। ਦਿੱਲੀ ਵਾਲੇ ਤੇ ਫਿਰ ਤੋਂ ਮੂੰਹ ਹੀ ਕਰਨਗੇ, ਭੱਜਣਗੇ ਛੱਡ ਕੇ ਇੱਥੋਂ ਵੀ ਅਸੀਂ ਲਿਖਣਾ ਇਹਦੇ ਵਿੱਚੋਂ।
ਇਸੇ ਕਰਕੇ pathanmajra ਅੱਜ ਕਹਿ ਰਿਹਾ ਵਾ ਮੁੱਖ ਮੰਤਰੀ ਵੀ ਅਸੀਂ ਤੇਰੇ ਖਿਲਾਫ ਨਹੀਂ, ਤੇਰੇ ਨਾਲ ਆ, ਤੂੰ ਥੋੜੀ ਜਿਹੀ ਹਿੰਮਤ ਕਰ, ਇੰਡੀਪੈਂਡੈਂਟ ਹੋ ਜੇ ਤੂੰ ਦੁਬਾਰਾ ਇਲੈਕਸ਼ਨ ਜਿੱਤਣੀ ਚਾਹੁੰਦਾ ਤੇ ਨਹੀਂ ਤੇ ਤੇਰੀ ਵੀ ਨਿਕਲ।
ਜੀ
ਹੁਣ 10 ਵਿਧਾਇਕ ਤੇ ਉਹ ਆਪ ਮੰਨ ਗਏ ਨੇ ਵੀ ਜਿਹੜੇ ਬਕਾਇਦਾ ਤੌਰ ਤੇ ਇਸ ਵੇਲੇ ਸਰਕਾਰ ਦੀ ਆਲੋਚਨਾ ਵੀ ਕਰਦੇ ਤੇ ਸਰਕਾਰ ਦੇ ਨਾਲ ਉਹ ਅੰਦਰ ਖਾਤੇ ਲਾਗਤਬਾਜ਼ੀ ਵੀ ਕਰਦੇ।
ਹੂੰ
ਜੇ 10 ਇਹ ਮੰਨਦੇ ਤੇ ਫਿਰ ਸੋ 20 ਹੈਗੇ ਨੇ, ਸਮਝੋ ਤੁਸੀਂ। ਮੈਂ 20 ਨਹੀਂ, ਮੈਂ ਬਹੁਤ ਸਾਰੇ ਵਿਧਾਇਕਾਂ ਦੀ ਗੱਲ ਕਰਦਾ। ਅੱਜ ਦੀ ਡੇਟ ਦੇ ਵਿੱਚ ਕਈ ਅਜਿਹੇ ਵਿਧਾਇਕ ਜਿਨ੍ਹਾਂ ਦਾ SHO ਗੱਲ ਨਹੀਂ ਸੁਣਦਾ,
ਜੀ।
ਸਿਸਟਮ ਨਹੀਂ ਸੁਣੀ ਜਾਂਦੀ। harmeet singh pathanmajra ਨੇ ਇੰਨੀ ਗੱਲ ਕਹੀ ਵੀ ਮੁੱਖ ਮੰਤਰੀ ਤੱਕ ਅੱਜ ਵੀ ਕਿਸੇ ਕੋਲ ਚੌਂਕੀਦਾਰ ਨੂੰ ਬਦਲਣ ਦੀ ਪਾਵਰ ਨਹੀਂ ਹੈਗੀ, ਮੰਤਰੀ ਤੇ ਬੜੀ ਦੂਰ ਦੀ ਗੱਲ ਆ। ਜੇ ਮੰਤਰੀ ਤੇ ਮੁੱਖ ਮੰਤਰੀ ਕੋਲ ਚੌਂਕੀਦਾਰ ਬਦਲਣ ਦੀ ਪਾਵਰ ਨਹੀਂ ਹੈਗੀ ਤੇ ਪਾਵਰਾਂ ਸਾਰੀਆਂ ਡੈਲੀਗੇਟ ਕੀਤੀਆਂ ਗਈਆਂ ਦਿੱਲੀ ਦੇ ਵਿੱਚ ਕੇਜਰੀਵਾਲ ਦੇ ਦਫ਼ਤਰ ਨੂੰ, ਤੇ ਨੈਚੁਰਲੀ ਇਹ ਫਿਰ ਰਿਜ਼ੈਂਟਮੈਂਟ ਲੋਕਾਂ 'ਚ ਵਧੇਗੀ ਨਾ। ਤੇ ਜਿਨ੍ਹਾਂ ਨੂੰ ਟਿਕਟ ਨਾ ਮਿਲੀ ਉਹ ਫਿਰ ਆਪਣਾ ਜਲਵਾ ਵਿਖਾਉਣਗੇ। ਤੇ ਇਹ ਗੱਲ ਨੋਟ ਕਰ ਲਓ, ਆਮ ਆਦਮੀ ਪਾਰਟੀ ਇੱਕ ਵੱਖਰੀ ਪਾਰਟੀ ਬਣੇਗੀ, ਪੰਜਾਬ ਪਾਰਟੀ ਬਣੇਗੀ, ਉਹ ਬਰਾਬਰ ਤੇ ਚੋਣਾਂ ਵੀ ਲੜਨਗੇ, ਭਾਵੇਂ ਵੋਟ ਪਵੇ ਜਾਂ ਨਾ ਪਵੇ।
ਜੀ।
ਲੇਕਿਨ pathanmajra ਜਿਹੜਾ ਡੰਕਾ ਵਜਾਇਆ ਨਾ, ਇਹਦੇ ਪਿੱਛੇ ਚਾਲ ਜ਼ਰੂਰ ਕੋਈ ਨਾ ਕੋਈ ਹੈਗੀ,
ਬਿਲਕੁਲ।
ਨਹੀਂ ਤੇ ਰੋਟੀ ਪਾਣੀ ਵਧੀਆ ਚੱਲਦਾ ਸੀ, ਉਹਨੂੰ ਕੀ ਲੋੜ ਸੀ ਕੁਛ ਕਰਨ ਦੀ। 2022 'ਚ ਕੇਸ ਉੱਭੜਿਆ ਸੀ ਨਾ, ਉਹ ਜਿਹੜਾ ਜੀਰਕਪੁਰ ਵਾਲੀ ਬੀਬੀ ਆ, ਕੀ ਹੋਇਆ ਸੀ?
ਜੀ।
ਇੱਕ ਜਾ ਕੇ ਗੁਲਦਸਤਾ ਦਿੱਤਾ ਕੇਜਰੀਵਾਲ ਨੂੰ, ਉਹ ਫੋਟੋ ਅਖਬਾਰਾਂ 'ਚ ਛਪ ਗਈ, ਪੁਲਿਸ ਨੇ ਕੇਸ ਹੀ ਦਰਜ ਨਹੀਂ ਸੀ ਕੀਤਾ।
ਹੂੰ
ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਕਈ ਸਾਲ ਇਨਵੈਸਟੀਗੇਸ਼ਨ ਚੱਲਦੀ ਰਹੀ। ਇਸ ਕਰਕੇ ਸਾਕਸ਼ੀ ਜੀ, ਜੇ ਕੁਝ ਹੋ ਰਿਹਾ ਨਾ, ਇਹਦੇ ਪਿੱਛੇ ਵਾਕਈ ਕੋਈ ਵੱਡੀ ਸਾਜ਼ਿਸ਼ ਕੰਮ ਕਰ ਰਹੀ ਹੈ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਡੀਰੇਲਡ ਇਹ ਸਰਕਾਰ ਨੂੰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ, ਮੁੱਖ ਮੰਤਰੀ ਆਪ ਵੀ ਸੰਤੁਸ਼ਟ ਨਹੀਂ।
ਜੀ।
ਜੀ।
ਖਿਲਾਰਾ ਤਾਂ ਇਸ ਵੇਲੇ ਹੁਣ ਕਾਂਗਰਸ ਤੋਂ ਬਾਅਦ ਆਮ ਆਦਮੀ ਪਾਰਟੀ 'ਚ ਵੀ ਬਹੁਤ ਪੈ ਗਿਆ। ਸਮੇਟਣਾ ਤਾਂ ਕੀ ਹੈ, ਮੈਨੂੰ ਲੱਗ ਰਿਹਾ ਕਿ ਹੁਣ ਆਉਂਦੇ ਦਿਨਾਂ ਨੂੰ ਹੋਰ ਵੱਧਦਾ ਹੋਇਆ ਨਜ਼ਰ ਆਵੇਗਾ। ਭੱਟੀ ਸਾਹਿਬ, ਇਸ ਵੇਲੇ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਖੁਦ ਮੁੱਖ ਮੰਤਰੀ ਭਗਵੰਤ ਮਾਨ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ ਤੇ ਜੋ ਪੀੜਤ ਨੇ ਉਹਨਾਂ ਨਾਲ ਮੁਲਾਕਾਤ ਹੋ ਰਹੀ ਹੈ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਬੀਤੇ ਦਿਨੀ ਹੜ੍ਹ ਪ੍ਰਭਾਵਿਤ ਇਲਾਕੇ 'ਚ ਜਾਂਦੇ ਨੇ, ਹੜ੍ਹ ਪੀੜਤਾਂ ਨਾਲ ਮੁਲਾਕਾਤ ਕਰਦੇ ਨੇ ਤੇ ਕੁਝ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ। ਇੱਕ ਔਰਤ ਦੇ ਨਾਲ ਗੱਲਬਾਤ ਕਰਦੇ ਹੋਏ ਸੀਐਮ ਮਾਨ ਨਜ਼ਰ ਆਉਂਦੇ ਨੇ, ਜਿੱਥੇ ਔਰਤ ਭਾਵੁਕ ਹੁੰਦੀ ਹੈ ਤੇ ਸੀਐਮ ਮਾਨ ਖੁਦ ਵੀ ਭਾਵੁਕ ਹੋ ਜਾਂਦੇ ਨੇ। ਪਰ ਉਹ ਔਰਤ ਨੂੰ ਲੈ ਕੇ ਜਿੱਥੇ ਟ੍ਰੋਲਿੰਗ ਹੋ ਰਹੀ ਹੈ, ਉੱਥੇ ਹੀ ਵਿਰੋਧੀਆਂ ਨੇ ਆਮ ਆਦਮੀ ਪਾਰਟੀ ਤੇ ਵੀ ਸਵਾਲ ਚੁੱਕ ਦਿੱਤੇ ਨੇ। ਕੀ ਹੈ ਸਾਰਾ ਮਾਜਰਾ?
ਇਹ ਮਾਜਰਾ ਇਹ ਹੈ ਵੀ ਜਿਹੜੀ ਬੀਬੀ ਇਹਨਾਂ ਦੇ ਗਲ ਲਾ ਕੇ ਮਿਲਦੀ, ਉਹ ਪਾਰਟੀ ਆਮ ਆਦਮੀ ਪਾਰਟੀ ਦੀ ਕਾਰਕੁਨ ਆ, ਉਹਦੇ ਗਲ ਦੇ ਵਿੱਚ ਉਹ ਕਾਰਡ ਵੀ ਪਾਇਆ ਸੀ ਵੀ ਉਹ ਆਪਣੀ ਅਹੁਦੇਦਾਰ ਇਹਦੇ ਸੀ।
ਜੀ।
ਜਿਹੜਾ ਉਹਦਾ ਪਤੀ ਆ ਸ਼ਬੇਗ ਸਿੰਘ ਫੌਜੀ, ਉਹ ਜਿਹੜਾ ਵੀਡੀਓ ਬਣਾ ਰਿਹਾ ਸੀ, ਉਹ ਵੀ ਉੱਥੇ ਮੌਕੇ ਤੇ ਮੌਜੂਦ ਸੀ। ਤੇ ਇਹ ਪਲਾਨਡ ਪ੍ਰੋਗਰਾਮ ਸੀਗਾ ਵੀ ਆਪਾਂ ਇੱਕ ਡਰਾਮਾ ਕਰਨਾ ਲੋਕਾਂ ਦੀ ਸਿੰਪਥੀ ਗੇਨ ਕਰਨ ਵਾਸਤੇ, ਲੇਕਿਨ ਸੋਸ਼ਲ ਮੀਡੀਆ ਬਹੁਤ ਸਟਰੋਂਗ ਹੈ ਅੱਜਕੱਲ੍ਹ।
ਬਿਲਕੁਲ।
ਅੰਦਰ ਦੀ ਗੱਲ ਮਿੰਟ 'ਚ ਬਾਹਰ ਕੱਢ ਕੇ ਰੱਖ ਦਿੰਦਾ। ਮੁੱਖ ਮੰਤਰੀ ਸਾਹਿਬ ਨੇ ਉਹਨੂੰ ਜੱਫੀ ਪਾਈ, ਉਹਨੂੰ ਆਪਣੇ ਗਲੇ ਕਲਾਵੇ ਚ ਲਿਆ, ਉਹਦੇ ਗਲ ਲੱਗ ਕੇ ਰੋਏ ਜੀ, ਬੜੀ ਮਾੜੀ ਗੱਲ ਹੋ ਗਈ ਜੀ। ਜੇ ਕੱਲ ਰਾਜਪਾਲ ਵੀ ਗਏ ਨਾ ਇਲਾਕਿਆਂ ਦੇ ਵਿੱਚ, ਉਹਨਾਂ ਏਦਾਂ ਇਹੋ ਜਿਹਾ ਡਰਾਮਾ ਕੀਤਾ? ਬਿਲਕੁਲ ਨਹੀਂ ਕੀਤਾ। ਇਹ ਡਰਾਮੇਬਾਜ਼ੀ ਨਹੀਂ ਕਰਨ ਦੀ ਲੋੜ ਹੈਗੀ, ਇੱਥੇ ਕੰਮ ਕਰਨ ਦੀ ਲੋੜ ਆ। ਲੋਕਾਂ ਨਾਲ ਹਮਦਰਦੀ ਪ੍ਰਗਟ ਕਰਨ ਦੇ ਨਾਲ ਉਹਨਾਂ ਨਾਲ ਜਿਹੜੀ ਆ ਮੁੜ ਵਸੇਬੇ ਦੀ ਪ੍ਰਬੰਧ ਕਰਨ ਦੀ ਲੋੜ ਆ।
ਜੀ।
ਤੇ ਜੇ ਗਲੇ ਲੱਗ ਕੇ ਰੋ ਕੇ ਕੰਮ ਸਰ ਜਾਣਾ ਤੇ ਫਿਰ ਤੇ ਗੱਲ ਮੁੱਕ ਗਈ। ਦੂਸਰਾ, ਮੁੱਖ ਮੰਤਰੀ ਸਾਹਿਬ ਭੁੰਜੇ ਬਹਿ ਕੇ ਤੇ ਰੋਟੀ ਖਾ ਰਹੇ ਨੇ, ਪ੍ਰਸ਼ਾਦਾ ਛਕ ਰਹੇ ਨੇ, ਤੇ 500 ਮੁਲਾਜ਼ਮ ਘੇਰੇ ਘੇਰੇ ਖਲੋਤਾ ਉਹਨਾਂ ਦੇ। ਇਹ ਕਿਹੜੀ ਪੰਗਤ, ਇਹ ਕਿਹੜੀ ਪੰਗਤ ਹੈ ਜੀ? ਸਾਨੂੰ ਦੱਸ ਦਿਓ। ਸਿੱਖ ਧਰਮ ਦੇ ਵਿੱਚ ਤੇ ਪੰਗਤ ਤੇ ਸੰਗਤ ਦਾ ਸੰਕਲਪ ਹੈ। ਤੁਹਾਡੀ ਪੰਗਤ ਕਿੱਥੇ ਗਈ ਸੀ? ਪੰਗਤ 'ਚ ਬੈਠ ਕੇ ਛਕਦੇ ਹੋ ਤੇ ਅਸੀਂ ਵੀ ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਪੰਗਤ 'ਚ ਬੈਠ ਕੇ ਪ੍ਰਸ਼ਾਦਾ ਛਕਿਆ।
ਜੀ।
ਲੇਕਿਨ ਤੁਸੀਂ ਤੇ ਡਰਾਮਾ ਕੀਤਾ ਉੱਥੇ। ਤੇ ਰਾਤ ਨੂੰ ਇਹ ਠਹਿਰੇ ਕਿੱਥੇ? ਹਯਾਤ ਹੋਟਲ ਲੁਧਿਆਣੇ 'ਚ। ਰਾਤ ਆ ਕੇ ਆਪਾਂ ਉੱਥੇ ਕੱਟੀ ਆ ਤੇ ਕਹਿਤਾ ਵੀ ਜਿੰਨੇ ਦਿਨ ਰਹਿਣਗੇ ਇੱਥੇ ਤੇ ਇੱਕ ਡਿਊਟੀ ਸਬ ਰਜਿਸਟਰ ਦੀ ਡਿਊਟੀ ਲਾਈ ਗਈ ਉੱਥੇ ਵੀ ਤੁਸੀਂ ਸਾਰੇ ਪ੍ਰਬੰਧ ਕਰਨੇ ਉੱਥੇ। ਤੇ ਜੇ ਉੱਥੇ ਆ ਕੇ ਤੁਸੀਂ ਠਹਿਰਦੇ ਹੋ ਤੇ ਫਿਰ ਉਹ ਡਰਾਮੇਬਾਜ਼ੀ ਬੰਦ ਕਰ ਦਿਓ, ਕੋਈ ਲੋੜ ਨਹੀਂ ਡਰਾਮੇਬਾਜ਼ੀ ਦੀ ਹੈਗੀ। ਆਪਣੇ ਦਫ਼ਤਰ 'ਚ ਬਹਿ ਕੇ ਮੋਨੀਟਰ ਕਰੋ, ਤੁਹਾਡੇ ਕੋਲ ਹਰ ਜ਼ਿਲ੍ਹੇ ਦੀ ਘੰਟੇ ਘੰਟੇ ਦੀ ਰਿਪੋਰਟਾਂ ਵੀ ਇੱਥੇ ਕੀ ਹੋ ਰਿਹਾ, ਇੱਥੇ ਕੀ ਹੋ ਰਿਹਾ, ਇੱਥੇ ਕੀ ਹੋ ਰਿਹਾ। ਅੱਜਕੱਲ੍ਹ ਤੇ ਬੜਾ ਨੇੜਲਾ ਸੰਬੰਧ ਹੈਗਾ ਸਾਰਾ।
ਜੀ।
ਸਕਦੀ ਆ, ਤੁਹਾਡੀ ਮੋਬਾਈਲ ਤੇ ਹੋ ਸਕਦੀ ਆ, ਤੁਸੀਂ ਉੱਥੇ ਫੋਟੋ ਮੰਗਾ ਸਕਦੇ ਹੋ, ਵੀਡੀਓ ਮੰਗਾ ਸਕਦੇ ਹੋ, ਲੋੜ ਹੀ ਨਹੀਂ ਜਾਣ ਦੀ ਕਿਤੇ। ਇਸ ਕਰਕੇ ਉਹ ਜਿਹੜੀ ਮੁੱਖ ਮੰਤਰੀ ਸਾਹਿਬ ਦੀ ਡਰਾਮੇਬਾਜ਼ੀ, ਉਹਨੂੰ ਬੰਦ ਕੀਤਾ ਜਾਣਾ ਚਾਹੀਦਾ। ਲੋਕਾਂ ਦੀ ਇਸ ਵੇਲੇ ਹਮਦਰਦੀ ਲੋੜ ਆ, ਉਹਨਾਂ ਦੀ ਜਿਹੜੀ ਮੁਸੀਬਤ ਦਾ ਨਜਾਇਜ਼ ਫਾਇਦਾ ਉਠਾਉਣਾ ਚਾਹੀਦਾ। ਦੂਸਰੇ ਪਾਸੇ ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਜਾਖੜ ਨੇ ਦੋਵਾਂ ਨੇ ਵੱਖ-ਵੱਖ ਦੋ ਪੱਤਰ ਲਿਖੇ ਨੇ ਪ੍ਰਧਾਨ ਮੰਤਰੀ ਨੂੰ ਵੀ ਪੰਜਾਬ ਨੂੰ ਵਿਸ਼ੇਸ਼ ਪੈਕੇਜ ਦਿੱਤਾ ਜਾਵੇ।
ਜੀ।
ਤੀਸਰੇ ਪਾਸੇ ਜਿਹੜੇ ਸਾਡੇ ਮੀਤ ਹੇਅਰ ਐਮਪੀ ਨੇ, ਉਹਨਾਂ ਨੇ ਇੱਕ ਲੈਟਰ ਲਿਖੀ ਆ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਇੰਟਰਮ ਰਿਲੀਫ, ਅੰਤਰਮ ਜਿਹਨੂੰ ਅਪਰਾਧ ਕਹਿ ਸਕਦੇ ਆ, 20,000 ਕਰੋੜ ਦੀ ਮੰਗ ਕੀਤੀ ਉਹਨੇ, ਇਮੀਡੀਏਟਲੀ ਰਿਲੀਜ਼ ਕੀਤਾ ਜਾਵੇ। ਬਿਲਕੁਲ ਠੀਕ ਕੀਤਾ ਉਹਨਾਂ ਨੇ।
ਇਸ ਕਰਕੇ ਹੋਰ ਵੀ ਕਈ ਲੋਕਾਂ ਨੇ ਕੀਤੇ, ਜਿਵੇਂ ਹਰਿਆਣਾ ਸਰਕਾਰ ਨੇ ਕੀਤੇ, ਇੱਕ ਸਰਕਾਰ ਹੋਰ ਸੀ, ਮੈਂ ਕਿਹਨੇ ਦਿੱਤੇ ਸੀ ਪੈਸੇ, ਕੋਈ ਉਹਨੂੰ ਕੋਈ ਪੈਸੇ ਦਿੱਤੇ ਇਹਨਾਂ ਨੂੰ। ਲੇਕਿਨ ਕਹਿਣ ਤੋਂ ਭਾਵ ਇਹ ਆ ਵੀ ਇਸ ਵੇਲੇ ਪੰਜਾਬ ਦੇ ਜਿਹੜਾ ਮੁੱਖ ਮੰਤਰੀ ਰਿਲੀਫ ਫੰਡ ਆ, ਉਹ 'ਚ ਪੈਸੇ ਦੀ ਸਖਤ ਲੋੜ ਆ, ਲੇਕਿਨ ਜੇ ਕਿਤੇ ਲੋਕਾਂ ਤੱਕ ਪੁੱਜਣ।
ਜੀ।
ਜਿਸ ਤਰ੍ਹਾਂ ਸਾਡੇ ਕਲਾਕਾਰ ਵੀ, ਗਾਇਕ ਵੀ ਅੱਗੇ ਆਏ ਨੇ, ਉਹਨਾਂ ਨੂੰ ਚਾਹੀਦਾ ਵੀ ਹੁਣ ਉੱਥੇ ਬਕਾਇਦਾ ਤੌਰ ਤੇ ਜਿਹੜੀ ਸਮਾਨ ਭੇਜਣਾ ਬੰਦ ਕਰ ਦੇਣ, ਕਿ ਲੋਕਾਂ ਕੋਲ ਬਹੁਤ ਸਮਾਨ ਪਿਆ।
ਜੀ।
ਫਾਜ਼ਿਲਕਾ ਦਾ ਇੱਕ ਸਰਪੰਚ ਜਿਹਨੇ ਆਪਣਾ ਇੱਕ ਕੋਠਾ ਭਰ ਲਿਆ ਸਮਾਨ ਲੈ ਲੈ ਕੇ, ਡੀਸੀ ਨੂੰ ਪਤਾ ਲੱਗਾ, ਡੀਸੀ ਨੇ ਜਾ ਕੇ ਜਿਹੜੀ ਲੇਡੀ ਸੀ ਉਹਨੇ ਰੇਡ ਕੀਤਾ, ਸਭ ਕੁਝ ਬਰਾਮਦ ਕੀਤਾ ਤੇ ਮੁੱਖ ਉਹਨੂੰ MLA phone ਕਰਦਾ, ਉਹ ਕਹਿੰਦਾ ਨਹੀਂ ਜੀ ਸਰਪੰਚ ਆਪਣਾ ਤੇ ਇਹ ਮਾਲ ਮੈਂ ਹੀ ਰਖਾਇਆ ਸੀ, ਅੱਗੇ ਜਾਣ ਵਾਸਤੇ ਕੋਈ ਪ੍ਰਬੰਧ ਨਹੀਂ ਹੈਗਾ ਤੇ ਇਸ ਕਰਕੇ ਇੱਥੇ ਰਖਾਇਆ ਸੀ। ਸਭ ਝੂਠ। ਡੀਸੀ ਨੂੰ ਚਾਹੀਦਾ ਸੀ ਵੀ MLA ਦੇ ਪਰਚਾ ਬਰਾਮਦ ਦੇ ਦਿੰਦੀ।
ਜੀ।
ਸਰਪੰਚ ਦੇ ਤਾਂ MLA ਦੇ ਦਿੰਦੀ ਪਰਚਾ, ਵੇਖੀ ਨਹੀਂ ਜੋ ਹੁੰਦਾ। ਉਹ ਬੀਬੀ ਨੂੰ ਸਮਝ ਹੋਣੀ ਚਾਹੀਦੀ ਵੀ ਤੈਨੂੰ ਡੀਸੀ ਲਾਉਣਾ ਕਿਤੇ ਨਾ, ਚਪੜਾਸੀ ਨਹੀਂ ਲਾ ਦੇਣਾ ਤੂੰ, ਤੂੰ ਡੀਸੀ ਰਹਿਣਾ ਵਾ, ਤੈਨੂੰ ਗੱਡੀ ਵੀ ਦੇਣੀ ਹੈ, ਤੈਨੂੰ ਗਨਮੈਨ ਵੀ ਦੇਣੇ, ਤੈਨੂੰ ਦਫ਼ਤਰ ਵੀ ਦੇਣਾ ਇਹਨਾਂ ਨੇ। ਇਸ ਕਰਕੇ ਬੀਬੀ ਦੀ ਪਤਾ ਨਹੀਂ ਕੀ ਮਜਬੂਰੀ ਸੀ, ਉਹਨੇ ਫਿਰ ਛੱਡ ਦਿੱਤਾ ਉਹ ਵੀ ਸਰਪੰਚ ਨੂੰ, ਨਹੀਂ ਤੇ ਉੱਤੇ ਠੋਕ ਕੇ ਪਰਚਾ ਦਿੱਤਾ ਜਾਂਦਾ ਵੀ ਇਸ ਵੇਲੇ ਜਿਹੜੀ ਆ ਮੁਸੀਬਤ ਦੀ ਘੜੀ ਤੇ ਲੋਕ ਜਿਹੜੀ ਆ ਜੋ ਕਿ ਤਿਲ ਫੁੱਲ ਉਹ ਦੇ ਰਹੇ ਆ ਤੇ ਤੂੰ ਇਕੱਠਾ ਕਰ ਰਿਹਾ ਤੂੰ ਕਹਿੰਦਾ ਮੋਤਬਰ ਜੀ।
ਜੀ। ਬਿਲਕੁਲ। ਭੱਟੀ ਸਾਹਿਬ, ਪੰਜਾਬ ਸਰਕਾਰ ਨੇ ਇੱਕ ਐਲਾਨ ਕੀਤਾ ਹੈ ਕਿ ਸੂਬੇ ਨੂੰ ਹੜ੍ਹ ਪ੍ਰਭਾਵਿਤ ਐਲਾਨਿਆ ਇਲਾਕਾ ਸੂਬਾ ਐਲਾਨ ਦਿੱਤਾ ਹੈ ਕਿ ਜੋ ਆਪਦਾ ਆਈ ਹੋਈ ਹੈ, ਹੜ੍ਹ ਮਾਰ ਚੱਲ ਰਿਹਾ ਹੈ ਪੰਜਾਬ ਇਸ ਵੇਲੇ, ਉਹਨਾਂ ਨੇ ਹੜ੍ਹ ਪ੍ਰਭਾਵਿਤ ਸੂਬਾ ਐਲਾਨ ਦਿੱਤਾ ਹੈ। ਇਸ ਦਾ ਕੀ ਅਰਥ ਹੈ?
ਵੇਖੋ, ਇਹ ਹੀ ਹੜ੍ਹ ਪ੍ਰਭਾਵਿਤ ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਜੀ।
ਪਿਛਲੇ ਇੱਕ ਦਹਾਕੇ ਦੇ ਵਿੱਚ ਹਰ ਸਾਲ ਹੀ ਲਗਭਗ ਇੱਥੇ ਫਲੱਡ ਆਉਂਦੇ ਤੇ ਆਪੇ ਹੜ੍ਹ ਪ੍ਰਭਾਵਿਤ ਏਰੀਆ ਹੋ ਗਿਆ। 23 ਜ਼ਿਲ੍ਹਿਆਂ ਦੇ ਵਿੱਚੋਂ 1400 ਪਿੰਡਾਂ ਦੇ ਵਿੱਚੋਂ ਅੱਜ ਸਾਡੇ 3,54,000 ਲੋਕ ਪ੍ਰਭਾਵਿਤ ਹੋਏ ਨੇ, 3,54,000 ਪਿੰਡ ਤੇ 36 ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ। ਜੰਮੂ ਕਸ਼ਮੀਰ ਦੇ ਵਿੱਚ 122 ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਹਾਲਾਤ ਐਤਕੀ ਹੈ ਨਾ, ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਹੋਏ ਹਾਲਾਤ, 76 ਸਾਲਾਂ ਬਾਅਦ ਬਕਾਇਦਾ ਤੌਰ ਤੇ ਉੱਥੋਂ ਦੇ ਹਾਲਾਤ ਤੇ ਬਣੇ ਨੇ, ਰਿਕਾਰਡ ਹੈ। 326 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਇਹਦੇ ਲਈ ਜ਼ਿੰਮੇਵਾਰ ਕੌਣ ਆ? ਅਸੀਂ। ਹਰਿਆਣਾ ਦੇ ਹਿਮਾਚਲ ਦੇ ਸਾਬਕਾ ਮੁੱਖ ਮੰਤਰੀ ਤੇ ਸਾਬਕਾ ਐਮਪੀ ਵੀ ਰਹੇ ਨੇ ਸ਼ਾਂਤਾ ਕੁਮਾਰ, ਇਹਨਾਂ ਦਾ ਮਤਲਬ ਇਹ ਆਂਦਾ ਵੀ ਇਸ ਵੇਲੇ 2 ਲੱਖ ਕਰੋੜ ਦੀ ਅਜਿਹੀ ਜਾਇਦਾਦ ਆ ਜਿਹਦਾ ਕੋਈ ਦਾਅਵੇਦਾਰ ਨਹੀਂ,
ਜੀ।
ਜਿਹਦੇ ਵਿੱਚੋਂ 42,270 ਕਰੋੜ ਜਿਹੜੇ ਆ ਉਹ ਬੈਂਕਾਂ 'ਚ ਪਏ ਨੇ, ਡਾਕ ਘਰਾਂ ਦੇ ਵਿੱਚ 32,273 ਪਏ ਨੇ ਤੇ 8500 ਕਰੋੜ ਰੁਪਈਆ ਜਿਹੜੇ ਆ ਉਹ EF ਜਿਹੜੇ ਪ੍ਰੋਵੀਡੈਂਟ ਫੰਡ ਦੇ ਉਹ ਪਏ ਨੇ, ਉਹਨਾਂ ਖਾਤਿਆਂ 'ਚ ਪਏ ਨੇ। ਜੀਵਨ ਬੀਮਾ ਕੰਪਨੀਆਂ ਦੇ ਵਿੱਚ 20,062 ਕਰੋੜ ਪਏ ਨੇ। ਜੇ ਕਿਤੇ 2 ਕਰੋੜ, ਇਹ ਜਿਹੜੇ 2 ਲੱਖ ਕਰੋੜ ਅਮਾਉਂਟ ਛੋਟੀ ਨਹੀਂ ਹੁੰਦੀ ਕੋਈ। ਜੇ ਇਹੋ ਹੀ ਇੱਕ ਮਤਾ ਪਾਸ ਕਰਕੇ ਤੁਹਾਡੀ ਲੋਕ ਸਭਾ ਦੇ ਵਿੱਚ ਜਾਂ ਆਪਣੀ ਕੈਬਨਿਟ ਦੇ ਵਿੱਚ ਇਹ ਲੋਕਾਂ ਨੂੰ ਆਫਤ ਦੇ ਵਿੱਚ ਰਿਲੀਜ਼ ਕੀਤੇ ਜਾਣ ਤੇ ਮੇਰੇ ਖਿਆਲ ਵੀ ਸਫੀਸ਼ੀਐਂਟ ਹੋ ਜਾਣਗੇ।
ਜੀ।
ਨਾਰਥ ਇੰਡੀਆ ਦੇ ਵਿੱਚ ਤਿੰਨ ਸਟੇਟਾਂ ਪ੍ਰਭਾਵਿਤ ਨੇ ਇਸ ਵੇਲੇ ਜ਼ਿਆਦਾ ਤੇ। ਹਾਂ, ਉੱਤਰਾਖੰਡ ਦਾ ਤੇ ਭੱਠਾ ਬਾਤਾ, ਉਹ ਤਾਂ ਸਟੇਟ ਹੀ ਖਤਮ ਕਰਤੀ ਇਹਨਾਂ ਨੇ। ਜੋ ਕੁਝ ਉੱਥੇ ਹੋ ਰਿਹਾ ਨਾ, ਉਹ ਸਟੇਟ ਹੀ ਖਤਮ ਹੋ ਗਈ। ਤੇ ਜਿਹੜਾ ਹਿਮਾਚਲ ਹਿਮਾਲਿਆ ਨਾ, ਉਹਦੇ ਚ ਇੱਕ ਨਹੀਂ 10 ਦਰਿਆ ਨਿਕਲਦੇ ਨੇ। ਸਤਲੁਜ ਦਰਿਆ ਦੀ ਸਾਡੀ ਕਪੈਸਿਟੀ ਜਿਹੜੀ ਹੈ ਨਾ, 2 ਤੋਂ ਲੈ ਕੇ 3 ਲੱਖ ਕਿਊਬਿਕ ਕਪੈਸਿਟੀ ਆ ਪਾਣੀ ਦੀ ਉਹਦੀ।
ਜੀ।
ਲੇਕਿਨ ਉੱਥੇ ਇੰਨੀ ਕੁ ਭਲ ਜੰਮ ਚੁੱਕੀ ਹੈ ਜਿਹਦੀ ਸਫਾਈ ਨਹੀਂ ਕੀਤੀ ਜਾ ਸਕੀ। ਉੱਥੇ ਬਕਾਇਦਾ ਤੌਰ ਤੇ 80,000 ਕਿਊਬਿਕ ਇਸ ਵੇਲੇ ਜਿਹੜੀ ਉਹਦੀ ਸਮਰੱਥਾ ਰਹਿ ਗਈ ਹੈ। ਜੇ ਉੱਥੋਂ 2 ਲੱਖ ਕਿਊਬਿਕ ਪਾਣੀ ਆ ਗਿਆ ਤੇ 80,000 ਸਮਰੱਥਾ ਤੇ ਆਟੋਮੈਟਿਕਲੀ ਕੰਢੇ ਤੋਂ ਬਾਹਰ ਤਾਂ ਹੀ ਜਾਏਗਾ ਉਹ।
ਜੀ।
ਸਰਕਾਰ ਨੂੰ ਚਾਹੀਦਾ ਵੀ ਜਿੰਨੇ ਰਿਲੀਫ ਦੇ ਪੈਸੇ ਖਰਚ ਕੀਤੇ ਆ, ਉਹ ਅਗਲੀ ਵਾਰੀ ਜਿਹੜੀ ਉਹ ਬਕਾਇਦਾ ਤੌਰ ਤੇ ਦਰਿਆਵਾਂ ਦੀ ਸਫਾਈ ਤੇ ਉਹਨਾਂ ਦੇ ਕੰਢੇ ਮਜ਼ਬੂਤ ਕਰਨ ਵਾਸਤੇ ਕਰੇ। ਤਿੰਨ ਦਰਿਆ ਹੀ ਸਾਡੇ ਕੋਲ ਹੈਗੇ ਆ ਨਾ, ਸਤਲੁਜ ਦਰਿਆ, ਸਤਲੁਜ, ਬਿਆਸ ਤੇ ਰਾਵੀ। ਰਾਵੀ ਜਿੱਦ ਕਰਦੀ ਕਿਤੇ ਪਾਕਿਸਤਾਨ ਚੱਲਦੀ, ਕਿਤੇ ਸਾਡੇ ਵਾਲੇ ਪਾਸੇ ਆ ਜਾਂਦੀ। ਤੇ ਪਾਕਿਸਤਾਨ ਵਾਲੇ ਬੜੀ ਵੱਡੀ ਉੱਚੀ ਕੰਧ ਕੀਤੀ ਉੱਥੇ, ਜਿਹੜਾ ਪਾਣੀ ਉੱਧਰ ਨਾ ਜਾਵੇ। ਤਾਂ ਅਸੀਂ ਸੁੱਤੇ ਪਏ ਹਾਂ। ਅਜੇ ਕਹਿੰਦੇ ਪਾਕਿਸਤਾਨ ਗਰੀਬ ਮੁਲਕ ਆ ਜੀ, ਸਾਡੇ ਤੋਂ ਸਿਆਣਾ ਮੁਲਕ ਆ, ਜਿਹਨਾਂ ਆਪਣੇ ਪ੍ਰਬੰਧ ਪਹਿਲਾਂ ਕੀਤੇ ਨੇ। ਇਸ ਕਰਕੇ ਵਾਕਈ ਜਿਹੜਾ ਸਾਡਾ ਪੰਜਾਬ ਆ, ਉਹ ਇਸ ਵੇਲੇ ਹੜ੍ਹ ਪ੍ਰਭਾਵਿਤ ਏਰੀਆ ਨਹੀਂ, ਹੜ੍ਹ ਪ੍ਰੋਨ ਏਰੀਆ ਹੋ ਗਿਆ।
ਜੀ।
ਤੇ ਹਰ ਸਾਲ ਹੀ ਹੜ੍ਹ ਆਉਂਦੇ ਤੇ ਇਹਦੇ ਪੱਕੇ ਤੌਰ ਤੇ ਪ੍ਰਬੰਧ ਕੀਤੇ ਜਾਣੇ ਚਾਹੀਦੇ ਤੇ ਕੇਂਦਰ ਨੂੰ ਇਹਦੇ ਵਾਸਤੇ, ਹੜ੍ਹਾਂ ਵਾਸਤੇ ਖਾਸ ਤੌਰ ਤੇ ਕੋਈ ਨਾ ਕੋਈ ਸਪੈਸ਼ਲ ਗ੍ਰਾਂਟ ਰੱਖਣੀ ਚਾਹੀਦੀ ਹੈ ਜੀ।
ਜੀ, ਦੇਖਦੇ ਹਾਂ, ਉਹ ਤਾਂ ਕੱਲ ਕੇਂਦਰੀ ਮੰਤਰੀ ਆ ਵੀ ਨੇ, ਉਸ ਤੋਂ ਬਾਅਦ ਹੜ੍ਹ ਜਦੋਂ ਪਾਣੀ ਨਿਕਲਦਾ ਹੈ, ਕੀ ਕੇਂਦਰ ਮਦਦ ਕਰਦੀ ਹੈ, ਜੋ ਫੰਡ ਮੰਗੇ ਗਏ ਨੇ ਰਿਲੀਜ਼ ਕਰਦੀ ਹੈ, ਨਹੀਂ ਕਰਦੀ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਧੰਨਵਾਦ ਜੀ, ਧੰਨਵਾਦ।